Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ, ਜਿੱਥੇ bahujan samaj party ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਨਸ਼ਿਆਂ ਦੇ ਖਿਲਾਫ ਕੀਤਾ ਜਾ ਰਿਹਾ। hoshiarpur ਸਿਟੀ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ bahujan samaj party ਦਾ ਧਰਨਾ ਪ੍ਰਦਰਸ਼ਨ ਜਿਹੜਾ ਨਸ਼ਿਆਂ ਦੇ ਖਿਲਾਫ ਲਗਾਤਾਰ ਕੀਤਾ ਜਾ ਰਿਹਾ। ਮਾਨ ਸਰਕਾਰ ਦੇ ਖਿਲਾਫ ਜਿਹੜਾ ਨੌਜਵਾਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ। ਨਸ਼ਿਆਂ ਦੇ ਖਿਲਾਫ ਜਿਹੜਾ ਲੇਡੀਜ਼ ਦੀ ਜਿਹੜੀਆਂ ਵੱਧ ਚੜ੍ਹ ਕੇ ਨਿਕਲੀਆਂ, ਉਹ ਤਸਵੀਰਾਂ hoshiarpur ਸਿਟੀ ਤੋਂ ਦੇਖ ਰਿਹਾ, ਜਿੱਥੇ ਪੰਜਾਬ ਸਰਕਾਰ ਦੇ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੱਲੋਂ ਪਰ ਕਾਰਵਾਈ ਕੀਤੀ ਜਾਂਦੀ ਆ, ਪਰ ਉਹਨਾਂ ਦੇ ਪੋਲੀਟੀਕਲ ਦਬਾਅ ਹੇਠ ਆ ਕੇ ਨਸ਼ਿਆਂ ਦੇ ਸੁਦਾਗਰਾਂ ਨੂੰ ਛੱਡ ਦਿੱਤਾ ਜਾਂਦਾ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਪੰਜਾਬ ਦੇ ਵਿੱਚ ਪੂਰੇ ਵੱਖ-ਵੱਖ ਥਾਵਾਂ ਤੇ ਹੋ ਰਹੀਆਂ ਤੇ bahujan samaj party ਵੱਲੋਂ ਜਿਹੜਾ ਸ਼ਰਾਬ ਦੇ ਕਾਰੋਬਾਰ ਦੀ ਇਹ ਖੁੱਲ੍ਹ ਕੇ ਜਿਹੜਾ ਮੈਦਾਨ ਦੇ ਵਿੱਚ ਆਈ ਆ ਕਿ ਪੈਰ ਪੈਰ ਤੇ ਜਿਹੜੇ ਸ਼ਰਾਬ ਦੇ ਠੇਕੇ ਜਿਹੜੇ ਆ ਖੋਲ੍ਹੇ ਜਾ ਰਹੇ ਆ। ਐਜੂਕੇਸ਼ਨ ਦੇ ਜਿਹੜੇ ਅ, ਪੜ੍ਹਾਈਆਂ ਵਾਸਤੇ ਸਰਕਾਰ ਵੱਲੋਂ ਜਿਹੜਾ ਉਪਰਾਲਾ ਨਹੀਂ ਕੀਤਾ ਜਾ ਰਿਹਾ, ਇਹ ਕਹਿਣਾ bahujan samaj party ਦੇ ਆਗੂਆਂ ਦਾ।
ਨਸ਼ਾ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਸੋ bahujan samaj party ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਘੰਟਾ ਘਰ ਅ, ਜਿਹੜਾ ਠਾਠਾ ਮਾਰਦਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ। ਲਗਾਤਾਰ ਤਸਵੀਰਾਂ ਜਿਹੜੀਆਂ bahujan samaj party hoshiarpur ਤੋਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮਾਨ ਸਰਕਾਰ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਧਰਨਾ ਪ੍ਰਦਰਸ਼ਨ ਜਿਹੜਾ ਆ ਬਸਪਾ ਦੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਦੇਖੀ ਜਾਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਸ਼ੇ ਦੇ ਵਪਾਰੀਆਂ ਨੂੰ ਗ੍ਰਿਫਤਾਰ ਕਰੋ, ਨਸ਼ੇ ਦੇ ਵਪਾਰੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਚਿੱਟੇ ਦੇ ਵਪਾਰੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ।
ਹੋ ਰਹੇ ਆ ਔਰ ਮੇਰੀ ਉਹਨਾਂ ਨੂੰ ਬੇਨਤੀ ਆ, ਚੇਤਾਵਨੀ ਵੀ ਆ ਕਿ ਉਹ ਜਲਦੀ ਤੋਂ ਜਲਦੀ ਜਿਹੜਾ ਨਾ ਕਿਸੇ ਮੋਹਤਬਰ ਅਫਸਰ ਨੂੰ ਬੁਲਾਉਣ।
ਪੰਜਾਬ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। hoshiarpur ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਦੋ ਮੰਗ ਪੱਤਰ ਅਸੀਂ ਅੱਜ ਦੇ ਰਹੇ ਹਾਂ। ਇੱਕ ਮੰਗ ਪੱਤਰ, ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਨੌਕਰੀ ਦਿੱਤੀ ਜਾਵੇ ਔਰ ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਵੇ। ਔਰ ਦੂਸਰਾ ਮੰਗ ਪੱਤਰ ਜਿਹੜਾ ਆ ਉਹ ਦੇ ਰਹੇ ਆ ਆਪਾਂ ਵੀ ਗਰੀਬਾਂ ਦੇ ਘਰ ਨਾ ਢਾਏ ਜਾਣ। ਹੁਣ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਸਾਡੀ ਸਟੇਟ ਬੋਡੀ ਬਿੱਟਾ ਜੀ ਸ਼ੇਰਪੁਰੀ ਸਾਹਿਬ ਔਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ ਦੇ ਬੇਟੇ ਐਡਵੋਕੇਟ ਵਿਕਰਮਜੀਤ ਸਿੰਘ ਜੀ ਮੌਕੇ ਤੇ ਆਏ ਹੋਏ ਅਫਸਰਾਂ ਨੂੰ ਆਪਣਾ ਮੰਗ ਪੱਤਰ ਦੇਣਗੇ।
ਧੰਨਵਾਦ ਕਰਦੀ ਜਿਹਨੇ ਸਾਡੇ ਘਰ ਵਸਾਏ ਆ। ਕੱਲ੍ਹ ਢਾਉਣ ਆਏ ਸੀ, ਪਰਸੋਂ ਨੂੰ ਲਾ ਗਏ ਸੀਗੇ। ਆਹ ਸਾਰੀ ਪਾਰਟੀ ਦਾ ਮੈਂ ਧੰਨਵਾਦ ਕਰਦੀ ਜਿਹਨੇ ਸਾਨੂੰ ਬਸਦੇ ਰੱਖਿਆ। ਇਹਨਾਂ ਦਾ ਬਹੁਤ ਬਹੁਤ ਸ਼ੁਕਰ ਆ।
ਮਜੀਠੀ ਸਾਹਿਬ ਜੀ ਆਏ, ਉਹਨੇ ਵੀ ਬਹੁਤ ਸਾਡਾ ਸਹਿਯੋਗ। ਕਰੀਮਪੁਰ ਕਰੀਮਪੁਰੀ ਸਾਹਿਬ ਆਏ, ਉਹਨੇ ਸਾਡਾ ਬਹੁਤ ਸਾਥ ਦਿੱਤਾ ਸੀ। ਉਹਨਾਂ ਦੀ ਕੀਤੀ ਨਹੀਂ ਭੁਲਾ ਸਕਦੇ ਕਦੇ, ਜਿਹੜੇ ਸਾਨੂੰ ਉੱਜੜਿਆਂ ਨੂੰ ਉਹਨੇ ਵਸਾਈ ਰੱਖਿਆ ਆ। ਬਹੁਤ ਬਹੁਤ ਬੱਚਿਆਂ ਦਾ, ਸਾਰਿਆਂ ਦਾ, ਭੈਣ ਵੀ ਆ, ਭਰਾ ਵੀ ਆ, ਸਾਰਿਆਂ ਦਾ ਧੰਨਵਾਦ ਕਰਦੀ ਮੈਂ ਬਹੁਤ ਬਹੁਤ।
ਠੀਕ ਹੈ ਮਾਤਾ ਜੀ, ਤੁਸੀਂ ਘਬਰਾਓ ਨਾ। bahujan samaj party ਤੁਹਾਡੇ ਦੁੱਖਾਂ ਤਕਲੀਫਾਂ ਦੇ ਮੂਹਰੇ ਪਹਾੜ ਬਣ ਕੇ ਖੜੂਗੀ। ਤੁਸੀਂ ਕਿਸੇ ਨੇ ਘਬਰਾਉਣਾ ਨਹੀਂ।
ਅੱਜ ਜੋ ਵੀ ਇੱਥੇ ਸਾਡਾ ਰੋਸ ਕੱਢਿਆ ਜਾ ਰਿਹਾ ਆ, ਸਤਾਈ ਲੋਕ ਜੋ ਵੀ ਨਸ਼ਿਆਂ ਦੇ ਨਾਲ ਮਰੇ ਆ, ਉਸ ਨਸ਼ੇ ਨੂੰ ਖਤਮ ਕਰਨ ਦੇ ਲਈ bsp ਵੱਲੋਂ ਇਹ ਜਿਹੜਾ ਰੋਸ ਕੱਢਿਆ ਜਾ ਰਿਹਾ, ਸਾਨੂੰ ਬਹੁਤ ਹੀ ਇਹਦੇ ਧੰਨਵਾਦੀ ਹੋਣਾ ਚਾਹੀਦਾ। ਕਰੀਮਪੁਰੀ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਣਾ ਚਾਹੀਦਾ। ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਸਰਕਾਰਾਂ ਨੇ ਜਿਹੜੇ ਲੋਕ ਮਰੇ ਆ, ਉਹਨਾਂ ਦੇ ਪਰਿਵਾਰਾਂ ਨੂੰ ਕੀ ਕੀਤਾ? ਨ- ਅਹ ਨੌਕਰੀਆਂ ਦੇਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪੈਸੇ ਦੇ ਦਿੱਤੇ, ਪਰ ਉਹਨਾਂ ਦੇ ਪਰਿਵਾਰਾਂ ਦੇ ਜਿਹੜੇ ਮੈਂਬਰ ਚਲੇ ਗਏ, ਉਹ ਵਾਪਸ ਨਹੀਂ ਮੁੜੇ। ਇਹਨਾਂ ਸਰਕਾਰਾਂ ਨੇ ਉਹਨਾਂ ਦਾ ਮੂੰਹ ਬੰਦ ਕਰਤਾ, ਆਪਣੇ ਕਾਲੇ ਧੰਦਿਆਂ ਨੂੰ ਲੁਕਾਉਣ ਲਈ ਉਹਨਾਂ ਦਾ ਮੂੰਹ ਬੰਦ ਕਰਤਾ, ਪਰ ਉਹਨਾਂ ਪਰਿਵਾਰਾਂ ਦੇ ਮੈਂਬਰਾਂ ਨੂੰ ਅੱਜ ਇੱਥੇ ਜੋੜਨਾ ਚਾਹੀਦਾ ਸੀ, ਜਿਹੜਾ ਕਿ ਬਹੁਤ ਜ਼ਰੂਰੀ ਸੀ। ਇਹ ਪੈਸੇ ਨਹੀਂ ਕੰਮ ਆਉਣੇ, ਨੌਕਰੀਆਂ ਨਹੀਂ ਕੰਮ ਆਉਣੀਆਂ, ਇੱਕ ਦਿਨ ਤੁਹਾਡਾ ਸਾਰਾ ਪਰਿਵਾਰ ਖਤਮ ਹੋ ਜਾਊਗਾ। bahujan samaj party ਵੱਲੋਂ ਜੋ ਇਹ ਰੋਸ ਪ੍ਰਦਰਸ਼ਨ ਕੱਢਿਆ ਜਾ ਰਿਹਾ ਹੈ, ਤੁਹਾਡੇ ਪਰਿਵਾਰ ਲਈ ਕੱਢਿਆ ਜਾ ਰਿਹਾ ਹੈ, ਤੇ ਤੁਹਾਨੂੰ ਵੱਧ ਤੋਂ ਵੱਧ ਬੀਬੀਆਂ ਨੂੰ ਇਹ ਬੇਨਤੀ ਹੈ ਕਿ ਤੁਹਾਨੂੰ ਇਹਦੇ ਨਾਲ ਜੋੜਨਾ ਚਾਹੀਦਾ ਆ। ਘਰਾਂ 'ਚ ਬਹਿ ਕੇ ਕੁਛ ਨਹੀਂ ਹੋਣਾ, ਆਪਣੇ ਸਮਾਜ ਨਾਲ ਜੁੜੋ, ਸੰਘਰਸ਼ ਕਰੋ। ਮੈਂ ਐਜੂਕੇਸ਼ਨ ਅੱਗੇ ਪੜ੍ਹੀ, ਬਾਬਾ ਸਾਹਿਬ ਦੀ ਬਦੌਲਤ ਅਸੀਂ ਆਪਣੀ ਪੜ੍ਹਾਈ ਜਿਹੜੀ ਆ ਅੱਗੇ ਕਰ ਰਹੇ ਆ। ਉਹਨਾਂ ਨੇ ਸਾਨੂੰ ਇਹ ਹੱਕ ਦਿਵਾਇਆ ਤੇ ਮੈਂ ਆਪਣੀ ਪੜ੍ਹਾਈ ਨੂੰ ਹਮੇਸ਼ਾ ਇਹ ਕਹਿੰਦੀ ਹਾਂ ਕਿ ਕੰਟੀਨਿਊ ਰੱਖੂੰਗੀ, ਪੜ੍ਹਾਈ ਨੂੰ ਹੀ ਪਹਿਲ ਦਊਂਗੀ, ਕਿਉਂਕਿ ਮੈਂ ਇਹ ਕਹਿੰਦੀ ਹਾਂ, education is the potent weapon, ਕਿ ਐਜੂਕੇਸ਼ਨ ਜਿਹੜੀ ਉਹ ਖਤਰਨਾਕ ਹਥਿਆਰ ਆ, ਜਿਹਦੇ ਨਾਲ ਵੱਡੀ ਤੋਂ ਵੱਡੀ ਲੜਾਈ ਲੜੀ ਜਾ ਸਕਦੀ ਆ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, bahujan samaj party
ਕਿ ਕੱਲ ਜੋ ਰਹੀਮਪੁਰ ਦੇ ਵਿੱਚ ਹੋਇਆ, ਰਹੀਮਪੁਰ ਦੇ ਵਿੱਚ ਇੰਨਾ ਹ- ਵੱਡਾ ਹ- ਹਾਦਸਾ ਹੋਣ ਜਾ ਰਿਹਾ ਸੀਗਾ, ਜੋ ਸਾਡੇ ਸਰਦਾਰ ਕਰੀਮਪੁਰੀ ਸਾਹਿਬ, ਐਮਐਲਏ ਨਛੱਤਰ ਜੀ ਨੇ ਜਾ ਕੇ ਉੱਥੇ ਰੋਕਥਾਮ ਕੀਤੀ ਆ। ਰੋਕਥਾਮ ਕੀ ਕੀਤੀ ਆ? ਪੰਜਾਬ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ।
bahujan samaj party ਜਿੰਦਾਬਾਦ, bahujan samaj party.
ਉਹਨਾਂ ਦੇ ਜਿਹੜੇ ਬੁਲਡੋਜ਼ਰ ਸੀਗੇ, ਉਹ ਬੈਕ ਕਰ ਦਿੱਤੇ ਸਰਦਾਰ ਕਰੀਮਪੁਰੀ ਸਾਹਿਬ ਨੇ। ਉਹਨਾਂ ਦੇ ਵਿੱਚ ਐਸੀ ਤਾਕਤ ਆ ਸਰਦਾਰ ਕਰੀਮਪੁਰੀ ਸਾਹਿਬ ਦੇ ਵਿੱਚ, ਐਮਐਲਏ ਸਾਹਿਬ ਦੇ ਵਿੱਚ, ਉਹਨਾਂ ਨੂੰ ਸਰਕਾਰ ਨੂੰ ਭੱਜਣਾ ਪੈ ਗਿਆ ਉੱਥੋਂ।
ਕਰੀਮਪੁਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ। ਕਰੀਮਪੁਰੀ ਸਾਹਿਬ, ਸੰਘਰਸ਼ ਕਰੋ, ਹਮ ਤੁਹਾਰੇ।
ਮੈਂ ਆਪਣੀਆਂ ਭੈਣਾਂ ਨੂੰ, ਵੀਰਾਂ ਨੂੰ ਦੱਸਣਾ ਚਾਹੁੰਦੀ ਆ ਕਿ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਸਰਦਾਰ ਕਰੀਮ ਸਾਹਿਬ ਜੀ, ਕਰੀਮਪੁਰੀ ਸਾਹਿਬ ਨੇ ਤੋਰੀ ਆ, ਉਹਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਉਣਾ, ਨਾਲ ਵੀ ਖੜਨਾ ਪਾਰਟੀ ਦੇ, ਕਿਉਂਕਿ ਸਤਾਈ ਮੌਤਾਂ ਮਜੀਠੇ ਦੇ ਵਿੱਚ ਹੋ ਚੁੱਕੀਆਂ ਆ। ਇਹ ਬੜੇ ਦੁੱਖ ਦੀ ਗੱਲ ਆ। ਇੱਕ ਮੇਰੀ ਭੈਣ ਦੀ ਗੈਸ ਦੇ ਨਾਲ ਜਿਹੜੀ ਮੌਤ ਹੋਈ ਆ, ਉਹ ਮੈਂ ਬਹੁਤ ਆਪਣੇ ਆਪ ਨੂੰ ਦੁੱਖ ਸਮਝਦੀ ਆ ਕਿ ਸਾਡੀ ਭੈਣ ਦੇ ਨਾਲ, ਪਰਿਵਾਰ ਦੇ ਨਾਲ ਬਹੁਤ ਹੀ ਮਾੜਾ ਹੋਇਆ। ਆਪਾਂ ਉਹਨਾਂ ਦੇ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਉਹਨਾਂ ਦੇ ਘਰਾਂ ਤੇ ਕਿਉਂ ਨਹੀਂ ਬਲਡੋਜ਼ਰ ਚਲਾਏ ਜਾਂਦੇ? ਇਹ ਸਿਰਫ ਜਿਹੜੇ ਵੇਚਦੇ ਆ, ਮਾੜਾ ਮੋਟਾ ਖਾਂਦੇ ਆ, ਉਹਨਾਂ ਦੇ ਘਰਾਂ ਤੇ ਬਲਡੋਜ਼ਰ ਚਲਾਏ ਜਾਂਦੇ ਆ। ਵੱਡੇ ਜਿਹੜੇ ਵੱਡੇ ਵੱਡੇ ਮਗਰਮੱਛ ਆ, ਉਹਨਾਂ ਨੂੰ ਨਹੀਂ ਇਹ ਸਰਕਾਰ ਜਿਹੜੀ ਫੜਦੀ, ਕਿਉਂਕਿ ਇਹ ਸਰਕਾਰ ਖੁਦ ਰਲੀ ਹੋਈ ਆ, ਇਹਨਾਂ ਦਾ ਹਿੱਸਾ ਹੈ ਉਹਨਾਂ ਦੇ ਨਾਲ।
ਤੇ ਜਿਸ ਤਰ੍ਹਾਂ ਮੈਡਮ ਹਰੀਪੁਰ ਦੇ ਵਿੱਚ ਜਿਹੜੇ ਨਸ਼ੇ ਨਹੀਂ ਵੇਚਦੇ ਸੀਗੇ, ਪਰ ਉਹਨਾਂ ਦੇ ਜਿਹੜੇ ਘਰ ਢਾਏ ਜਾ ਰਹੇ ਆ ਸਰਕਾਰ ਵੱਲੋਂ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਤਾਂ ਬਸ ਜਿਹੜਾ ਜਾਂ ਤਾਂ ਉੱਥੇ ਦੇ ਐਮਸੀ ਦੀ ਗਲਤੀ ਆ, ਜਿਹੜਾ ਕਿ ਉਹ ਮੁੱਦਾ ਨਹੀਂ ਚੁੱਕਦਾ, ਕਿਉਂਕਿ ਤਿੰਨ ਚਾਰ ਵਾਰ ਉੱਥੇ ਦਾ ਐਮਸੀ ਜਿਹੜਾ ਹੈ ਉਹ ਬਣਿਆ ਹੈਗਾ, ਉਹਨੂੰ ਵੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ। ਬਾਕੀ ਜਿਹੜਾ ਇਹ ਜਿਹੜੇ ਘਰ ਹੈਗੇ ਆ, ਸੋਲਾਂ ਸਤਾਰਾਂ ਘਰ ਆ, ਉਹਨਾਂ ਕੋਲ ਬਕਾਇਦਾ ਰਜਿਸਟਰੀਆਂ ਆ, ਸਾਰਾ ਕੁਝ ਦਿਖਾਇਆ ਗਿਆ ਆ। ਫਿਰ ਵੀ ਇਹ ਨਿਕੰਮੀਆਂ ਸਰਕਾਰਾਂ ਇਦਾਂ ਕਰਦੀਆਂ ਤਾਂ ਇਹਨਾਂ ਵਾਸਤੇ ਲੱਖ ਦੀ ਲਾਹਨਤ ਆ, ਜਿਹੜਾ ਕਿ ਉਹ ਗਰੀਬਾਂ ਦੇ ਘਰ ਢਾਉਣ ਤੇ ਆਈਆਂ। ਪਰ ਪ੍ਰਸ਼ਾਸਨ ਨੂੰ ਉੱਥੋਂ ਮੂੰਹ ਦੀ ਖਾਣੀ ਪਈ, ਜਿਹਦੇ ਵਿੱਚ bahujan samaj party ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿੰਨੀ ਵੀ ਬਸਪਾ ਲੀਡਰਸ਼ਿਪ ਤੇ ਨਛੱਤਰਪਾਲ ਜਿਹੜੇ ਐਮਐਲਏ ਆ, ਉਹ ਪਹੁੰਚੇ ਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਮਹੱਲਾ ਰਹੀਮਪੁਰ ਵਾਸੀਆਂ ਦਾ ਇੰਨਾ ਸਹਿਯੋਗ ਕੀਤਾ। ਜੈ ਭੀਮ, ਜੈ ਭਾਰਤ ਜੀ।
ਨਸ਼ਿਆਂ ਦੇ ਖਿਲਾਫ ਜਿਹੜਾ ਧਰਨਾ ਹੀ ਕੀਤਾ ਜਾ ਰਿਹਾ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਬਸਪਾ ਅੱਜ ਆਪਣਾ ਧਰਨਾ ਪ੍ਰਦਰਸ਼ਨ ਕਰ ਰਹੀ ਆ?
ਅੱਜ ਜਿਹੜਾ ਇਹ ਸਾਡਾ ਧਰਨਾ ਪ੍ਰਦਰਸ਼ਨ ਆ, ਇਹ ਨਸ਼ਿਆਂ ਨੂੰ ਲੈ ਕੇ, ਜਿਹੜੇ ਰਹੀਮਪੁਰ ਵਿੱਚ ਸਤਾਰਾਂ ਘਰ ਸੀਗੇ, ਉਹਨਾਂ ਨੂੰ ਢਾਉਣ ਦੀ ਜਿਹੜੀ ਆਈ ਸੀਗੀ, ਮਤਲਬ ਗੌਰਮੈਂਟ ਨੇ ਦਿੱਤਾ ਸੀ ਸਤਾਰਾਂ ਘਰ ਢਾਉਣ ਨੂੰ। ਔਰ ਤੀਸਰਾ ਇੱਕ ਜਿਹੜੀ ਗੁਜਰਾਤ ਵੱਲੋਂ ਉਹ ਗੈਸ ਦੀ ਪਾਈਪਲਾਈਨ ਪਾਈ ਜਾ ਰਹੀ ਆ ਤੇ ਉਹਦੇ ਵਿੱਚ ਇੱਕ ਖਾਨਪੁਰ, hoshiarpur ਦਾ ਪਿੰਡ ਖਾਨਪੁਰ ਆ, ਉੱਥੇ ਦੀ ਲੇਡੀਜ਼ ਜਿਹੜੀ ਆ ਉਹ ਪਾਈਪਾਂ ਦੇ ਨਾਲ ਡਿੱਗ ਕੇ ਉਹਦੀ ਮੌਤ ਹੋ ਗਈ। ਬਹੁਤ ਵੱਡਾ ਨਾ ਡੂੰਘਾ ਖੱਡਾ ਪੱਟਿਆ ਸੀ ਤੇ ਪਾਈਪ ਸਿੱਟੇ ਹੋਏ ਸੀ, ਬੀਬੀ ਨੂੰ ਪਤਾ ਨਹੀਂ ਚੱਲਿਆ ਤੇ ਉਹ ਡਿੱਗਣ ਕਰਕੇ ਉਸ ਬੀਬੀ ਦੀ ਮੌਤ ਹੋ ਗਈ। ਇਹ ਸਾਡੇ ਤਿੰਨ ਮਸਲੇ ਹੈਗੇ ਆ ਜਿਹੜੇ ਅਸੀਂ ਕਿ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਡੀਸੀ ਰਾਹੀਂ ਦੇਣਾ ਹੈ।
ਜੋ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਮਜੀਠੇ ਦੇ ਵਿੱਚ, ਸਤਾਈ ਮੌਤਾਂ ਨਸ਼ੇ ਦੇ ਨਾਲ, ਸ਼ਰਾਬ ਦੇ ਨਾਲ, ਨਕਲੀ ਸ਼ਰਾਬ ਪੰਜਾਬ ਸਰਕਾਰ ਦੀ ਉਹ ਵੇਚੀ ਜਾ ਰਹੀ ਸੀ। ਉੱਥੇ ਸਾਹਿਬ ਕਰੀਮਪੁਰੀ ਸਾਹਿਬ ਜੀ ਦੱਸ ਦੇਵੇ, ਸਾਈਕਲਾਂ ਤੇ ਸ਼ਰਾਬ ਵੇਚੀ ਜਾ ਰਹੀ ਆ। ਬਹੁਤ ਮਾੜੀ ਗੱਲ ਹੈ। ਇਸ ਕਰਕੇ ਕਿ ਸਾਡੀ ਪੰਜਾਬ ਸਰਕਾਰ ਨੂੰ ਇਹੋ ਅਸੀਂ ਤਾਂ ਚੇਤਾਵਨੀ ਦੇ ਸਕਦੇ ਹਾਂ ਕਿ ਇਹ ਜੇ ਇਹ ਗੁੰਡਾਗਰਦੀ ਸ਼ਰਾਬ ਵਾਲੀ, ਨਸ਼ਿਆਂ ਵਾਲੀ, ਚਿੱਟੇ ਵਾਲੀ ਬੰਦ ਕਰਨ।
ਅਸੀਂ bahujan samaj party ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਨਸ਼ਿਆਂ ਦੇ ਪ੍ਰਤੀ ਅਸੀਂ ਘਰਾਂ ਤੋਂ ਬਹੁਤ ਦੁਖੀ ਸੀਗੇ। ਸਾਡੇ ਘਰਾਂ 'ਚ ਕਿਸੇ ਬੀਬੀ ਦਾ ਪੁੱਤ, ਕਿਸੇ ਦੇ ਘਰ ਵਾਲਾ ਕੋਈ ਸ਼ਰਾਬ ਪੀਂਦਾ, ਕੋਈ ਚਿੱਟਾ ਪੀਂਦਾ। ਤੁਸੀਂ ਦੇਖਿਆ ਪਿੱਛੇ ਜਿਹੇ ਇੱਕ ਐਡ ਆਈ ਸੀ, ਉਹ ਪ੍ਰੋਗਰਾਮ ਸੀ ਜਿੱਥੇ ਭਗਵੰਤ ਮਾਨ ਸਿੰਘ ਜੀ ਸਟੇਜ ਤੇ ਖੜੇ ਸੀ। ਉੱਥੇ ਰਣਜੀਤ ਬਾਵੇ ਨੇ ਗ- ਇੱਕ Song ਆਇਆ ਸੀ, ਚਿੱਟਾ ਹੀ ਬਕਾਉਂਦੀਆਂ ਨੇ ਸਰਕਾਰਾਂ, ਤਾਈਓ ਤਾਂ ਸ਼ਰੇਆਮ ਵਿਕਦਾ। ਇਹ ਸਰਕਾਰਾਂ ਦੀ ਨ- ਨੱਕ ਥੱਲੇ ਸਾਰਾ ਚਿੱਟਾ ਵਿਕਦਾ। ਆਮ ਪਾਰਟੀ ਦੇ ਵਰਕਰ ਪਿੰਡੋਂ ਪਿੰਡ ਸਾਰੇ ਸਾਰਿਆਂ ਨੂੰ ਪਤਾ, ਉਥੇ ਥਾਂ ਥਾਂ ਤੇ ਪੋਸਟਰ ਲਗਾਏ ਆ ਵੀ ਨਸ਼ਾ ਛਡਾਓ, ਨਸ਼ਾ ਛਡਾਓ ਮੁਹਿੰਮ ਚਾਲੂ ਕੀਤੀ ਆ, ਜਦ ਕਿ ਨਸ਼ਾ ਛਡਾਓ ਨਹੀਂ, ਨਸ਼ਾ ਬਕਾਊ ਮੁਹਿੰਮ ਚਾਲੂ ਕੀਤੀ ਆ। ਹਰੇਕ ਉਹਨਾਂ ਨੂੰ ਪਤਾ ਆ ਕਿ ਕਿਹੜਾ ਬੰਦਾ ਨਸ਼ਾ ਵੇਚਦਾ, ਕਿਹੜਾ ਚਿੱਟਾ ਵੇਚਦਾ, ਕਿਹੜਾ ਸ਼ਰਾਬ ਪੀਂ- ਵੇਚਦਾ। ਉਹਨਾਂ ਨੂੰ ਜੇ ਕੋਈ ਕੋਈ ਕੰਪਲੇਂਟ ਕਰਦਾ ਵੀ ਸਾਡੇ ਪਿੰਡ 'ਚ ਆਹ ਕੰਮ ਹੁੰਦਾ ਆ, ਉਹਨਾਂ ਨੂੰ ਫੜਾਉਣ ਦੀ ਬਜਾਏ ਛੁਡਾ ਕੇ ਲਿਆਉਂਦੇ ਆ। ਸਾਡੇ ਪਿੰਡਾਂ 'ਚ ਆਲੇ ਦੁਆਲੇ ਬਹੁਤ ਨਸ਼ਾ ਵਿਕਦਾ ਆ। ਸਾਡੇ ਹਲਕੇ 'ਚ ਤੁਸੀਂ ਦੇਖੋ ਕਿੰਨੀਆਂ ਮੌਤਾਂ ਹੋਈਆਂ ਆ। ਜਿਵੇਂ ਤੁਸੀਂ ਹੁਣ ਮਜੀਠੀਆ ਦਾ ਸੁਣਿਆ, ਸਤਾਈ ਮੌਤਾਂ ਹੋ ਗਈਆਂ ਜ਼ਹਿਰੀਲੀ ਸ਼ਰਾਬ ਪੀਣ ਨਾਲ। ਕੀ ਗੱਲ ਹੈ, ਭਗਵੰਤ ਮਾਨ ਸਰਕਾਰ ਨੂੰ ਨਹੀਂ ਸੀ ਦੀਂਹਦਾ ਕਿ ਇਹਨਾਂ ਦੀ ਨਜ਼ਰ ਥੱਲੇ ਨਹੀਂ ਇਹ ਗੱਲਾਂ ਆਉਂਦੀਆਂ? ਇਸ ਲਈ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ, ਤੁਸੀਂ ਕਹਿੰਦੇ ਅਸੀਂ ਨਸ਼ਾ ਛਡਾਊ ਕਰਦੇ ਆ, ਤੁਸੀਂ ਨਸ਼ਾ ਛਡਾਊ ਨਹੀਂ ਕਰਦੇ, ਤੁਸੀਂ ਪਿੰਡਾਂ ਵਿੱਚ ਨਸ਼ਾ ਬਕਾਊ ਦਾ ਕੰਮ ਕਰਦੇ ਆ। ਜੈ ਭੀਮ, ਜੈ ਭਾਰਤ।
ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਧਾਨ ਜੀ ਨਸ਼ਾ ਜਿਹੜਾ ਆ ਅ, ਆਮ ਆਦਮੀ ਪਾਰਟੀ ਖਤਮ ਕਰ ਰਹੀ ਹੈ, ਜਿਸ ਤਰ੍ਹਾਂ ਬੁਲਡੋਜ਼ਰ ਚੱਲਿਆ, ਪਰ ਜਿਹੜੇ ਕਰੀਮਪੁਰ ਦੇ ਵਿੱਚ ਨਸ਼ਾ ਨਹੀਂ ਵੇਚਦੇ ਉਹਨਾਂ ਦੇ ਘਰ ਦੀ ਬੁਲਡੋਜ਼ਰ ਚਲਾਉਣ ਲਈ ਸਰਕਾਰ ਤਿਆਰ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਇਹ ਇਦਾਂ ਹੀ ਆ ਪ੍ਰਧਾਨ ਜੀ, ਇਹ ਸਾਰੇ ਗਰੀਬਾਂ ਤੇ ਘਰ ਜ਼ੁਲਮ ਢਾਉਣ ਨੂੰ ਆਮ ਪਾਰਟੀ ਬਣੀ ਆ। ਇਹ ਅਮੀਰਾਂ ਦੇ ਕਿਉਂ ਨਹੀਂ ਢਾਉਂਦੀ ਘਰ? ਆ ਤੁਸੀਂ ਪਿੱਛੇ ਸੁਣਿਆ ਥਾਰ ਵਾਲੀ ਬੀਬੀ ਨੇ, ਉਹਨੂੰ ਬਾਈ ਦਾ ਵੇ ਪੰਦਰਾਂ ਮਿੰਟ ਦਿਨਾਂ 'ਚ ਜ਼ਮਾਨਤ ਮਿਲ ਗਈ। ਚੋ- ਜਦੋਂ ਸਾਡੇ ਪਿੰਡਾਂ ਦੇ ਵਿੱਚ ਜੇ ਕੋਈ ਬੱਚਾ ਕਰਦਾ ਗਰੀਬ ਘਰ ਦਾ, ਉਹ ਗਰੀਬਾਂ ਦੇ ਘਰ ਢਾਏ ਜਾਂਦੇ ਆ। ਅਮੀਰਾਂ ਦਾ ਕਿਉਂ ਨਹੀਂ ਚਾਹੀਦਾ? ਦੋ ਕਰੋੜ ਦੀ ਕੋਠੀ ਉਸ ਬੀਬੀ ਦੀ, ਕਿਉਂ ਨਹੀਂ ਉਹ ਤੇ ਐਕਸ਼ਨ ਲਿਆ ਗਿਆ? ਗਰੀਬਾਂ ਤੇ ਇਹੀ ਕਿਉਂ ਐਕਸ਼ਨ ਲਈ ਜਾਂਦਾ? ਪ੍ਰਧਾਨ ਮੰਤਰੀ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਹਾਨੂੰ ਗਰੀਬ ਹੀ ਦਿਸਦੇ ਆ ਬਲਡੋਜ਼ਰ ਚੜਾਉਣ ਨੂੰ। ਹੁਣ ਤੁਸੀਂ ਹਰੀਮਪੁਰ ਦੇ ਵਿੱਚ ਜੋ ਸ- ਭੇਜਿਆ ਪ੍ਰਸ਼ਾਸਨ ਨੂੰ ਪੰਜਾ ਪੰਜਾ ਪੀਲਾ ਪੰਜਾ ਢਾਉਣ ਲਈ, ਕੀ ਗੱਲ ਆ, ਅਮੀਰਾਂ ਤੇ ਪੀਲਾ ਪੰਜਾ ਨਹੀਂ ਚੱਲਦਾ? ਅਸੀਂ ਧੰਨਵਾਦ ਹੈ ਕਰੀਮਪੁਰੀ ਸਾਹਿਬ ਦਾ, ਜਿਨ੍ਹਾਂ ਨੇ ਆਣ ਕੇ ਉਸ ਟਾਈਮ ਹਰੀਮਪੁਰ ਦੇ ਸਾਰੇ ਵਸਨੀਕੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ। ਜੈ।
ਮਜੀਠਾ ਹਲਕੇ ਦੇ ਵਿੱਚ ਨਕਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ, ਉਹਨੂੰ ਦੇਖ ਕੇ ਤਾਂ ਹਰ ਇੱਕ ਇਨਸਾਨ ਦਾ ਜਿਹੜਾ ਹਿਰਦਾ ਝੰਜੋੜਿਆ ਗਿਆ। ਇਸ ਕਰਕੇ bahujan samaj party ਉਸ ਦਿਨ ਤੋਂ ਹੀ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਜੋ ਕਿ ਮੌਕੇ ਤੇ ਪਹੁੰਚ ਕੇ ਲੋਕਾਂ ਦੇ ਨਾਲ ਉਹਨਾਂ ਦਾ ਦਰਦ ਸਾਂਝਾ ਕੀਤਾ, ਔਰ bahujan samaj party ਨੇ ਅੱਜ ਜ਼ਿਲ੍ਹਾ ਹੈੱਡਕੁਆਟਰ ਤੇ ਇਹ ਫੈਸਲਾ ਕੀਤਾ ਕਿ ਹਰੇਕ ਜ਼ਿਲ੍ਹਾ ਹੈੱਡਕੁਆਟਰ ਤੇ ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਜਾਏਗਾ ਨਸ਼ਿਆਂ ਦੇ ਖਿਲਾਫ।
ਤੇ ਜ- ਸਰ, ਜਿਸ ਤਰ੍ਹਾਂ ਸੋਸ਼ਲ media ਤੇ ਇੱਕ ਵੀਡੀਓ ਭਗਵੰਤ ਮਾਨ ਸਾਹਿਬ ਦੀ ਬਹੁਤ ਵਾਇਰਲ ਹੋ ਰਹੀ ਆ, ਵਿੱਚ ਉਹਨਾਂ ਨੇ ਕਿਹਾ ਕਿ ਵੀਹ ਰੁਪਏ ਦਾ ਲੰਗਰ ਜਿਹੜਾ ਆ ਭੁੱਖੇ ਸਾਧੂਆਂ ਨੂੰ ਖਿਲਾਇਆ, ਤੇ ਜਿਹੜੇ ਗੁਰੂ ਰਵਿਦਾਸ ਨਾਮ ਦੇ ਸੰਗਤਾਂ ਉਹਨਾਂ ਦੇ ਵਿੱਚ ਕਾਫੀ ਇਹ ਰੋਸ ਦੇਖਣ ਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਮਾਨਸਿਕਤਾ ਹੈ, ਇਹ ਕੋਈ ਅੱਜ ਦੀ ਮਾਨਸਿਕਤਾ ਨਹੀਂ, ਇਹ ਬਹੁਤ ਸਦੀਆਂ ਤੋਂ ਜਿਹੜੀ ਮਾਨਸਿਕਤਾ ਉਹ ਲੋਕ ਹੈ ਇਹ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ ਕਿ ਇੱਕ ਬਿਮਾਰੀ ਜਿਹੜੀ ਆ ਉਹ ਬਾਹਰ ਹੁੰਦੀ ਆ, ਉਹਦਾ ਇਲਾਜ ਹੁੰਦਾ, ਇੱਕ ਬਿਮਾਰੀ ਅੰਦਰ ਹੁੰਦੀ ਜਿਹੜੀ ਲਾ ਇਲਾਜ ਬਣ ਜਾਂਦੀ ਆ। ਇਸ ਕਰਕੇ ਜਿਹੜੇ ਲੋਕ ਸਾਡੇ ਗੁਰੂ ਸਾਹਿਬਾਨਾਂ ਨੂੰ ਸਤਿਕਾਰ ਨਹੀਂ ਦੇ ਸਕਦੇ, ਤੁਸੀਂ ਅੰਦਾਜ਼ਾ ਲਗਾਓ ਕਿ ਤੁਹਾਡੀ ਲੀਡਰਸ਼ਿਪ ਨੂੰ ਜਾਂ ਤੁਹਾਡੀ ਮੁਹਿੰਮ ਨੂੰ ਕਿੱਥੋਂ ਉਹ ਉਹ ਜਿਹੜਾ ਮਾਨ ਸਨਮਾਨ ਦੇਣਗੇ।
ਤੇ ਇਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵੱਧ ਰਿਹਾ, ਤੇ ਕੀ ਕਹਿਣਾ ਚਾਹੋਗੇ ਅੱਜ bahujan samaj party ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ?
ਹਮੇਸ਼ਾ ਜਿਹੜੀ ਆ bahujan samaj party ਲੋਕਾਂ ਦੇ ਹਿੱਤਾਂ ਵਿੱਚ ਖੜਦੀ ਆ ਔਰ ਮਜੀਠੀਆ ਦੇ ਵਿੱਚ ਸਤਾਈ ਅਠਾਈ ਲੋਕਾਂ ਦੀ ਮੌਤ ਹੋ ਗਈ ਹੈ, ਉਹਦੇ ਸਬੰਧ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜਾ bsp ਨੇ ਅੱਜ ਦਾ ਅੰਦੋਲਨ ਆਰੰਭਿਆ ਆ ਔਰ ਹਰੇਕ ਡਿਸਟ੍ਰਿਕਟ ਪੱਧਰ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤੇ ਜਾਣਗੇ ਔਰ ਰੈਲੀਆਂ ਵੀ ਕੀਤੀਆਂ ਜਾਣਗੀਆਂ, ਜਿਹੜਾ ਕਿ ਇੱਕ ਲੋਕਾਂ 'ਚ ਜਾਗਰਤ ਹੋਣ ਦਾ ਟਾਈਮ ਹੈ ਕਿ ਜਿਹੜੀਆਂ ਸਰਕਾਰਾਂ ਆ ਇਹ ਕੁਝ ਵੀ ਲੋਕਾਂ ਲਈ ਨਹੀਂ ਕਰ ਰਹੀਆਂ ਔਰ ਜਦ ਵੀ ਖੜਦੀ ਆ ਲੋਕਾਂ ਦੇ ਹੱਕਾਂ ਦੀ ਆਵਾਜ਼ ਬਣ ਕੇ ਉਹ bsp bahujan samaj party ਹੈ। ਇਸ ਕਰਕੇ ਜਿਹੜਾ ਇਹ ਅੱਜ ਕੰਮ ਕਰ ਰਹੇ ਆ ਬਹੁਤ ਹੀ ਵਧੀਆ ਕੰਮ ਕਰ ਰਹੇ ਆ ਔਰ ਸਰਕਾਰ ਨੂੰ ਇੱਕ ਹਲੂਣਾ ਦੇਣ ਦਾ ਕੰਮ ਕਰ ਰਹੇ ਆ ਕਿ ਘੱਟੋ ਘੱਟ ਲੋਕਾਂ ਦੀ ਜ਼ਿੰਦਗੀਆਂ ਨਾਲ ਖਿਲਵਾੜ ਨਾ ਕਰੋ। ਗਲਤ ਜਿਹੜੀਆਂ ਚੀਜ਼ਾਂ ਵੇਚ-ਵੇਚ ਕੇ ਤੁਸੀਂ ਪੈਸਾ ਤਾਂ ਕਮਾ ਰਹੇ ਆ, ਲੇਕਿਨ ਜਿਹੜੇ ਗਰੀਬ ਲੋਕ ਆ ਉਹ ਮਰ ਰਹੇ ਆ। ਔਰ ਇਸ ਲਈ ਕਰੀਮਪੁਰੀ ਸਾਹਿਬ ਨੇ ਇਹਨਾਂ ਲਈ ਮੰਗ ਰੱਖੀ ਇੱਕ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਔਰ ਦਸ ਦਸ ਲੱਖ ਰੁਪਈਆ ਦਿੱਤਾ ਜਾਵੇ ਔਰ ਕਾਸ਼ ਐਸਾ ਹੋ ਸਕੇ ਤਾਂ ਉਹਨਾਂ ਦੇ ਜਿਹੜੇ ਪਿੱਛੇ ਪਰਿਵਾਰ ਹੈਗੇ ਆ ਉਹਨਾਂ ਦਾ ਕੋਈ ਵਧੀਆ ਜਿਹੜਾ ਗੁਜ਼ਾਰਾ ਹੋ ਸਕੇ ਔਰ ਵਧੀਆ ਗੱਲ ਉਹਨਾਂ ਲਈ ਹੋ ਸਕਦੀ ਸੀ।
ਅੱਜ ਬਾਈ ਮਈ ਨੂੰ ਜੋ ਪੂਰੇ ਪੰਜਾਬ ਦੇ ਵਿੱਚ, ਇਕੱਲੇ hoshiarpur ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦੇ ਵਿਰੁੱਧ ਜਿਹੜਾ ਫਰਜ਼ ਜਿਹੜਾ ਸਰਕਾਰ ਨੂੰ ਨਿਭਾਉਣਾ ਚਾਹੀਦਾ ਸੀਗਾ, ਉਹ bahujan samaj party ਰੋਡਾਂ ਤੇ ਆ ਕੇ ਅੱਜ ਨਿਭਾ ਰਹੀ ਹੈ। ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਣਾ ਕਿ ਮਜੀਠਾ ਹਲਕੇ ਦੇ ਵਿੱਚ ਸਤਾਈ ਘਰ ਉੱਜੜ ਗਏ। ਸਤਾਈ ਘਰਾਂ ਦੇ ਵਿੱਚ ਉਹ ਸਾਡੀਆਂ ਭੈਣਾਂ ਦੇ ਸੁਹਾਗ ਉੱਜੜ ਗਏ, ਮਾਵਾਂ ਦੇ ਪੁੱਤ ਉੱਜੜ ਗਏ, ਮਤਲਬ ਇਸ ਸੰਸਾਰ ਤੋਂ ਚਲੇ ਗਏ। ਉਹ ਨਕਲੀ ਸ਼ਰਾਬ ਜਿਹੜਾ ਇਹ ਬਹੁਤ ਵੱਡਾ ਇੱਕ ਸਰਕਲ ਹੈ ਪੂਰੇ ਪੰਜਾਬ ਦੇ ਵਿੱਚ, ਇਹਨੂੰ ਨੱਥ ਪਾਉਣੀ ਚਾਹੀਦੀ ਹੈ। ਔਰ ਜਿਸ ਜਿਸ ਦਿਨ ਇਹ ਹੈਪਨ ਹੁੰਦਾ, ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਉਹ ਕਿਸੇ ਮੀਟਿੰਗ ਤੇ ਜਾ ਰਹੇ ਸੀਗੇ ਔਰ ਜਦੋਂ ਉਹਨਾਂ ਨੂੰ ਪਤਾ ਚੱਲਦਾ ਕਿ ਮਜੀਠਾ ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਤਰਾਸਦੀ ਹੋਈ ਆ, ਉਹਨਾਂ ਨੇ ਸਾਰੀਆਂ ਮੀਟਿੰਗਾਂ ਕੈਂਸਲ ਕਰਕੇ ਗੱਡੀ ਜਿਹੜੀ ਆ ਬਾਈ ਰੋਡ ਉਹ ਮਜੀਠੇ ਹਲਕੇ ਨੂੰ ਜਦੋਂ ਮੁੜੀ ਤਾਂ ਉੱਥੇ ਜਾ ਕੇ ਉਹਨਾਂ ਨੇ ਜਦੋਂ ਇੱਕ ਭਾਰੀ ਇਕੱਠ ਉੱਥੇ ਜਮਾਵੜਾ ਇਕੱਠਾ ਹੋਇਆ ਸੀ, ਜਿਨ੍ਹਾਂ ਦੇ ਘਰ 'ਚ ਇਹ ਹੈਪਨ ਹੋਏ ਆ ਉਹ ਸਾਰੇ ਲੋਕ ਇਕੱਠੇ ਹੋਏ ਸੀਗੇ ਔਰ ਉਹਨਾਂ ਨੂੰ ਜਾ ਕੇ ਆਸ਼ਵਾਸਨ ਦਿੱਤਾ। ਉਹਨਾਂ ਦੇ ਨਾਲ bsp ਜਿਸ ਤਰ੍ਹਾਂ ਹਿੱਕ ਡਾਹ ਕੇ ਨਾਲ ਖੜੀ ਹੋਈ ਆ, ਉੱਥੇ bahujan samaj party ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਉਸ ਪਰਿਵਾਰ ਨੂੰ ਜਿਸ ਤਰ੍ਹਾਂ ਹੌਸਲਾ ਤਾਂ ਦੇਣਾ ਹੀ ਸੀਗਾ, ਨਾਲ ਮੰਗ ਇਹ ਵੀ ਕੀਤੀ ਕਿ ਹਰ ਇੱਕ ਪਰਿਵਾਰ ਨੂੰ ਇੱਕ ਇੱਕ ਸਰਕਾਰੀ ਨੌਕਰੀ, ਇੱਕ ਇੱਕ ਕਰੋੜ ਰੁਪਈਆ ਦਿੱਤਾ ਜਾਵੇ। ਔਰ ਜਦੋਂ ਪੰਜਾਬ ਦੇ ਵਿੱਚ ਇਹ ਮਾਹੌਲ ਜਿਹੜਾ ਭਖਿਆ ਤਾਂ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਪਹਿਲਾਂ hoshiarpur ਦੇ ਵਿੱਚ, ਫਿਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਲੈ ਕੇ ਦ੍ਰਿੜ ਸੰਕਲਪ ਲਿਆ ਕਿ ਬਾਈ ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾਊਗਾ, ਤਾਂ ਜੋ ਇਹ ਸ਼ਰਾਬ ਵਾਲਾ ਨੈਟਵਰਕ ਆ, ਨਸ਼ਿਆਂ ਵਾਲਾ ਨੈਟਵਰਕ ਆ, ਇਹਨੂੰ ਠੱਲ ਪਾਈ ਜਾ ਸਕੇ।
ਤੇ ਸਰ ਜਿਸ ਤਰ੍ਹਾਂ ਭਗਵੰਤ ਮਾਨ ਉਹਨਾਂ ਨੇ ਅਹ, ਪੀਲਾ ਪੰਜਾ ਜਿਹੜਾ ਨਸ਼ੇ ਦੇ ਵੇਚਣ ਤੇ ਚਲਾਇਆ ਵਾ ਤੇ ਕਾਫੀ ਜਿਹੜਾ ਨਸ਼ਿਆਂ ਨੂੰ ਖਤਮ ਕਰਨ ਲਈ ਕੀਤਾ ਜਾ ਰਿਹਾ ਉਪਰਾਲਾ, ਕੀ ਕਹਿਣਾ ਚਾਹੋਗੇ ਮਾਨ ਸਰਕਾਰ ਬਾਰੇ?
ਮੈਂ ਤੁਹਾਨੂੰ ਇਹੀ ਬੇਨਤੀ ਕਰਦਾ media ਦੇ ਮਾਧਿਅਮ ਰਾਹੀਂ, ਕਿਉਂਕਿ ਉਹ ਪੀਲਾ ਪੰਜਾ ਜਿਹੜਾ ਆ, ਉਹ ਜਿਹੜਾ ਦਸ ਦਸ ਗ੍ਰਾਮ ਪੰਜ ਪੰਜ ਗ੍ਰਾਮ ਵਾਲਿਆਂ ਦੇ ਘਰਾਂ ਤੇ ਚੱਲ ਰਿਹਾ, ਇਹ ਇੱਕ ਬਹੁਤ ਵੱਡਾ ਰੈਕਟ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਬਹੁਤ ਵੱਡਾ ਰੈਕਟ ਆ। ਉਹ ਵੱਡੇ ਜਿਹੜੇ ਵਪਾਰੀ ਹੈ, ਉਹਨਾਂ ਨੂੰ ਉਹ ਹਲੇ ਤੱਕ ਵੀ ਉਹ ਸੇਫ ਬੈਠੇ ਆ ਘਰਾਂ ਦੇ ਵਿੱਚ, ਔਰ ਜਿਹੜੇ ਪੰਜ ਪੰਜ ਛੇ ਛੇ ਗ੍ਰਾਮ ਵਾਲੇ ਬੰਦੇ ਆ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਸਿੱਟਿਆ ਜਾ ਰਿਹਾ ਔਰ ਉਹਨਾਂ ਦੇ ਹੀ ਘਰ ਤੋੜੇ ਜਾ ਰਹੇ ਆ। ਔਰ ਮੈਂ ਇਹੀ ਬੇਨਤੀ ਕਰਦਾ ਕਿ ਲੋਕਾਂ ਨੂੰ ਇੱਕ ਵਾਰੀ bahujan samaj party ਨੂੰ ਮੌਕਾ ਦੇਣਾ ਚਾਹੀਦਾ, ਕਿਉਂਕਿ ਇਹੀ ਵਿਰੋਧੀ ਧਿਰ ਦਾ ਅੱਜ ਰੋਲ ਨਿਭਾ ਰਹੀ ਹੈ। ਜੇ ਤਾਂ ਅਸੀਂ ਵਿਰੋਧੀ ਧਿਰ ਨੂੰ ਵੀ ਦੇਖਿਆ ਜਾਵੇ, ਉਹ ਸੜਕਾਂ ਤੇ ਨਹੀਂ ਆ ਰਹੀ, ਔਰ ਅੱਜ bahujan samaj party ਤੁਸੀਂ ਇਸ ਤਰ੍ਹਾਂ ਦੇਖੋਗੇ ਆਲੇ ਦੁਆਲੇ ਝੰਡੇ ਨੀਲੇ ਲੈ ਕੇ ਸੜਕਾਂ ਤੇ ਅੱਜ ਉਤਰ ਰਿਹਾ, ਸਿਰਫ ਨਸ਼ਿਆਂ ਦੇ ਵਿਰੋਧੀ ਹੈ।
ਤੇ ਸਰ ਜੀ, ਇੱਕ ਸੋਸ਼ਲ media ਤੇ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਭਗਵੰਤ ਮਾਨ ਦੀ, ਜਿਸ 'ਚ ਉਹਨਾਂ ਨੇ ਵੀਹ ਰੁਪਏ ਦਾ ਲੰਗਰ ਜਿਹੜਾ ਭੁੱਖੇ ਸਾਧੂਆਂ ਨੂੰ ਖਿਲਾਇਆ, ਕੀ ਕਹਿਣਾ ਚਾਹੋਗੇ? ਜਿਹੜੇ ਗੁਰੂ ਰਵਿਦਾਸ ਨਾਮ ਦੇ ਸੰਗਤਾਂ ਦੇ ਵਿੱਚ ਕਾਫੀ ਜਿਹੜਾ ਰੋਸ ਦੇਖਣ ਨੂੰ ਮਿਲਿਆ।
ਦੇਖੋ, ਜਿਹੜੇ ਉਹ ਭੁੱਖੇ ਸਾਧੂਆਂ ਦੀ ਬਾਰ-ਬਾਰ ਇਹ ਗੱਲ ਕਰ ਰਹੇ ਹੈ, ਔਰ ਅਸੀਂ ਓਪਨਲੀ ਗੱਲ, ਅਸੀਂ ਆਪਣੀਆਂ ਸਟੇਜਾਂ ਤੇ ਅਸੀਂ ਸਾਰੇ ਸੰਸਾਰ ਨੂੰ ਇਹ ਗੱਲ ਕਰੀਦੀ ਹੈ, ਕਿਉਂਕਿ ਗੁਰੂ ਰਵਿਦਾਸ ਜੀ, ਗੁਰੂ ਕਬੀਰ ਮਹਾਰਾਜ ਜੀ, ਗੁਰੂ ਨਾਮਦੇਵ ਜੀ ਮਹਾਰਾਜ, ਗੁਰੂ ਸੈਨ ਜੀ, ਸਦਨਾ ਜੀ, ਇਹ ਭੁੱਖੇ ਸਾਧੂ ਨਹੀਂ ਸੀਗੇ, ਇਹ ਤਾਂ ਸਾਰੀ ਦੁਨੀਆ ਦੇ ਗੁਰੂ ਹੋਏ ਹੈ। ਔਰ ਇਹ ਜਿਹੜੀ ਗੱਲ ਹੈ, ਇਹ ਵੱਡੇ ਜਿਹੜੇ ਲੀਡਰ ਹੈ ਉਹਨਾਂ ਦੇ ਮੂੰਹੋਂ ਫੱਬਦੀ ਨਹੀਂ ਹੈਗੀ। ਇਸ ਕਰਕੇ ਗੁਰੂ ਰਵਿਦਾਸ ਜੀ ਸਾਰੀ ਦੁਨੀਆ ਦੇ ਗੁਰੂ ਹੈ।
ਤੇ ਬਿੱਲ ਵੀ ਉਹ ਦਿੰਦੇ ਆ, ਉਹਦੇ ਬਾਵਜੂਦ ਉਹਨਾਂ ਨੂੰ ਨੋਟਿਸ ਦੇ ਦਿੱਤੇ ਗਏ। ਤਾਂ ਉਹਦੇ ਸਬੰਧ ਵਿੱਚ ਵੀ ਜੀ ਉਹ ਵੀ ਅੱਜ ਜਿਹੜਾ ਮੈਮੋਰੰਡਮ ਜਿਹੜਾ ਅੱਜ ਦੋ ਮੈਮੋਰੰਡਮ ਦਿੱਤੇ ਗਏ ਆ, ਇੱਕ ਨਸ਼ਿਆਂ ਦੇ ਖਿਲਾਫ ਜਿਹੜੀਆਂ ਮਜੀਠਾ ਦੇ ਸਤਾਈ ਮੌਤਾਂ ਹੋਈਆਂ ਉਹ ਦਿੱਤਾ ਗਿਆ ਕਿ ਉਹਨਾਂ ਪਰਿਵਾਰਾਂ ਨੂੰ ਇਨਸਾਫ ਦਿੱਤਾ ਜਾਵੇ, ਤਾਂ ਇੱਕ ਰਹੀਮਪੁਰ ਦੇ ਵਿੱਚ ਜਿਹੜਾ ਇੰਪਰੂਵਮੈਂਟ ਟਰਸਟ ਵੱਲੋਂ ਸਰਕਾਰ ਦੀ ਸਹਿ ਦੇ ਨਾਲ ਜਿਹੜਾ ਉਹ ਉਹਨੂੰ ਨੋਟਿਸ ਲਗਾਏ ਗਏ ਸੀ, ਉਹ ਕੱਲ੍ਹ ਕਰੀਮਪੁਰੀ ਸਾਹਿਬ ਨੇ ਉਹਨਾਂ ਨੂੰ ਵਾਪਸ ਕਰਵਾਇਆ। ਜਿਹੜਾ ਪੰਜਾ ਪੀਲਾ ਪੰਜਾ ਜਿਹੜਾ ਇਹ ਕਹਿੰਦੇ ਵੀ ਨਸ਼ਿਆਂ ਦੇ ਖਿਲਾਫ ਉਹਨਾਂ ਦੇ ਸੁਦਾਗਰਾਂ ਦੇ ਖਿਲਾਫ ਅਸੀਂ ਵਰਤਦੇ ਹਾਂ, ਉਹ ਗਰੀਬਾਂ ਦੇ ਉੱਪਰ ਵਰਤਣ ਵਾਸਤੇ ਆਇਆ ਸੀ ਤਾਂ ਉਹਨੂੰ ਵਾਪਸ ਕਰਾਇਆ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਤੇ ਡਾਕਟਰ ਨਛੱਤਰਪਾਲ ਜੀ ਨੇ। ਸੋ ਅੱਜ ਉਹ ਮੰਗ ਪੱਤਰ ਦਿੱਤਾ ਗਿਆ, ਤਹਿਸੀਲਦਾਰ ਸਾਹਿਬ ਮੰਗ ਪੱਤਰ ਲੈ ਗਏ ਤੇ ਹੁਣ ਉਹਦੇ ਤੇ ਅੱਗੇ ਉਹਦੀ ਕਾਰਵਾਈ ਕਰਾਉਣਗੇ। ਇਹ ਇਹ ਅੱਜ ਦਾ ਸਾਡਾ ਜਿਹੜਾ ਸੀਗਾ ਪਲਾਨ ਸੀਗਾ।
ਤੇ ਸਰ, ਮਾਨ ਸਰਕਾਰ ਵੱਲੋਂ ਜਿਹੜਾ ਪੀਲਾ ਪੰਜਾ ਗਰੀਬਾਂ ਦੇ ਘਰਾਂ ਦੇ ਨਸ਼ਿਆਂ ਦੇ ਲਈ ਚਲਾਇਆ ਜਾ ਰਿਹਾ, ਰਹੀਮਪੁਰ ਦੇ ਵਿੱਚ ਵੀ ਜਿਹੜਾ ਪੰਜਾ ਚਲਾਉਣ ਦੀ ਪੂਰੀ ਤਿਆਰੀ ਸੀਗੀ, ਪਰ ਬਸਪਾ ਦੇ ਕਾਰਨ ਜਿਹੜਾ ਪੰਜਾ ਨਹੀਂ ਚੱਲਿਆ, ਕੀ ਕਹਿਣਾ ਚਾਹੋਗੇ?
ਦੇਖੋ, ਉਹਨਾਂ ਦੀ ਪੂਰੀ ਤਿਆਰੀ ਸੀਗੀ। ਜਦੋਂ ਮੀਟਿੰਗ ਹੋ ਰਹੀ ਸੀ, ਮੀਟਿੰਗ ਦੇ ਵਿੱਚ ਹੀ ਸਾਨੂੰ ਪਤਾ ਲੱਗਿਆ ਕਿ ਉਹ ਆਪਣੀ ਤਿਆਰੀ ਕਰਕੇ ਜੇਸੀਬੀ ਮਸ਼ੀਨ ਲੈ ਕੇ, ਟਿੱਪਰ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ ਵਿਦ ਫੋਰਸ ਉਹ ਮਕਾਨ ਢਾਉਣ ਵਾਸਤੇ ਆ ਰਹੇ ਆ। ਤੇ ਜਦੋਂ ਅਸੀਂ ਡਾਕਟਰ ਕਰੀਮਪੁਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਉਹਨਾਂ ਨੇ ਡੀਸੀ ਮੈਡਮ ਜਿਹੜੇ hoshiarpur ਦੇ ਹੈਗੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਇਹਨੂੰ ਵਾਪਸ ਲੈ ਕੇ ਜਾਓ ਤੁਸੀਂ, hoshiarpur ਦਾ ਮਾਹੌਲ ਜੇ ਖਰਾਬ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਹੈ। ਉਹਨਾਂ ਨੇ ਫਿਰ ਡੀ ਐਡੀਐਮ ਸਾਹਿਬ ਦੀ ਡਿਊਟੀ ਲਗਾਈ ਜਾਂ ਕਿਸੇ ਦੇ ਵੀ ਕਿਸੇ ਦੇ ਵੀ ਲਗਾਈ, ਤਾਂ ਉਹ ਫਿਰ ਲੋਕ ਇਸੇ ਤਰ੍ਹਾਂ ਵਾਪਸ ਚੱਲ ਗਏ। ਉਹ ਕਰੀਮਪੁਰੀ ਸਾਹਿਬ ਦੇ ਕਹਿਣ ਤੇ ਵਾਪਸ ਗਏ।
ਤੇ ਸਰ, ਅਫਸਰਾਂ ਵੱਲੋਂ ਧਮਕੀ ਵੀ ਦਿੱਤੀ ਗਈ ਆ ਕਿ ਜੇਕਰ ਦੁਬਾਰਾ ਅਸੀਂ ਫੇਰ ਆਵਾਂਗੇ, ਜਿਹੜਾ ਆਗੂਆਂ ਦੇ ਅਸੀਂ ਪਰਚੇ ਵੀ ਦਰਜ ਕਰਾਂਗੇ।
ਦੇਖੋ, ਇਹ ਸਰਕਾਰ ਦੀ ਪਲੈਨਿੰਗ ਸੀਗੀ ਕਿ ਉਹਨਾਂ ਨੂੰ ਪਰਿਵਾਰਾਂ ਨੂੰ ਡਰਾਇਆ ਜਾਵੇ ਵੋਟਾਂ ਇਕੱਠੀਆਂ ਕਰਨ ਦੇ ਚੱਕਰ 'ਚ, ਔਰ ਪਰਚੇ ਸਰਕਾਰਾਂ ਕਰਦੀਆਂ ਹੁੰਦੀਆਂ, ਸਰਕਾਰਾਂ ਦੇ ਕੋਲ ਹੈ ਕੀ ਆ? ਉਹਨਾਂ ਨੇ ਡਰਾਣਾ ਤੇ ਪਰਚੇ ਕਰਨੇ ਆ। ਉਹ ਪਰਚੇ ਜਿਹੜੇ ਜਿਹੜਾ ਇਤਿਹਾਸ ਹੈ, ਜਿੱਦਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਹੈ, ਸਾਨੂੰ ਗਲਤ ਦਾ ਵਿਰੋਧ ਖੁੱਲ੍ਹ ਕਰ ਖੁੱਲ੍ਹ ਕੇ ਕਰਨਾ ਚਾਹੀਦਾ, ਚਾਹੇ ਉਹ ਪਰਿਵਾਰ ਹੋਵੇ, ਚਾਹੇ ਉਹ ਰਾਜਨੀਤੀ ਹੋਵੇ। ਜਿਹੜਾ ਇਤਿਹਾਸ ਆ ਉਹ ਟਕਰਾਉਣ ਵਾਲਿਆਂ ਦਾ ਲਿਖਿਆ ਜਾਂਦਾ, ਤਲਵੇ ਚੱਟਣ ਵਾਲਿਆਂ ਦਾ ਨਹੀਂ। ਇਸ ਕਰਕੇ ਅਸੀਂ ਟਕਰਾਉਣਾ ਜਾਣਦੇ, ਅਸੀਂ ਤਲਵੇ ਨਹੀਂ ਚੱਟਾਂਗੇ ਕਿਸੇ ਦੇ, ਜਿੰਨੇ ਮਰਜ਼ੀ ਪਰਚੇ ਕਰ ਲੈਣ।
ਤੇ ਸਰ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕਿੱਥੋਂ ਇਹ ਸ਼ੁਰੂ ਹੋਇਆ, ਕਿੱਥੇ ਸਮਾਪਤੀ ਹੋਈ ਆ?
ਇਹ ਊਧਮ ਸਿੰਘ ਪਾਰਕ ਤੋਂ ਸ਼ੁਰੂ ਹੋ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਚੌਂਕ, ਉਸ ਤੋਂ ਬਾਅਦ ਕਮਾਲਪੁਰ ਚੌਂਕ, ਫਿਰ ਘੰਟਾਘਰ ਚੌਂਕ ਤੇ ਸੈਸ਼ਨ ਚੌਂਕ ਦੇ ਵਿੱਚ ਆ ਕੇ ਜਿਹੜਾ ਉਹ ਸਮਾਪਤ ਹੋਇਆ।
ਤੇ ਸਰ, ਮੰਗ ਪੱਤਰ ਕਿਹਨਾਂ ਨੂੰ ਦਿੱਤਾ ਗਿਆ?
ਮੰਗ ਪੱਤਰ ਦੋ ਦਿੱਤੇ ਗਏ, ਇੱਕ ਡੀਸੀ ਸਾਹਿਬ ਪੰਜਾਬ ਦੇ ਰਾਜਪਾਲ, ਮਾਨਯੋਗ ਰਾਜਪਾਲ ਸਾਹਿਬ ਨੂੰ ਦਿੱਤੇ ਗਏ ਡੀਸੀ ਸਾਹਿਬ ਦੇ ਥਰੂ, ਇੱਕ ਰਹੀਮਪੁਰ ਵਾਲਾ ਜਿਹੜਾ ਮਕਾਨ ਢਾਉਣ ਵਾਲਾ ਸੀ ਔਰ ਇੱਕ ਜਿਹੜਾ ਮਜੀਠਾ ਦੇ ਵਿੱਚ ਸਤਾਈ ਮੌਤਾਂ ਹੋਈਆਂ ਉਹਦੇ ਸੰਬੰਧ ਵਿੱਚ ਦਿੱਤਾ ਗਿਆ।
ਸਰਕਾਰ ਨੇ
ਨਸ਼ਿਆਂ ਵਿਰੁੱਧ ਉਹਦੇ ਵਿੱਚ ਤੁਸੀਂ ਪਹੁੰਚੇ ਆ, ਤੁਹਾਨੂੰ ਜੀ ਆਇਆਂ ਕਹਿੰਦੇ ਆ।
ਅੱਜ ਜੋ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜੋ ਅੰਦੋਲਨ ਸ਼ੁਰੂ ਕੀਤਾ ਹੈ, ਇਹ ਸਿਰਫ ਝੂਠ ਦੀ ਪੰਡ ਆ।
ਮੇਰੇ ਤੋਂ ਪਹਿਲਾਂ ਸਾਡੇ ਦਲਜੀਤ ਰਾਏ ਜੀ ਨੇ ਰਹੀਮਪੁਰ ਦਾ ਵੀ ਕਿੱਸਾ ਸਾਰਾ ਸੁਣਾਇਆ। ਉਹ ਵੀ ਸਰਕਾਰਾਂ ਦੇ ਧੱਕੇ ਨਾਲ ਉਹਨਾਂ ਦੀ ਸ਼ਹਿ ਨਾਲ ਹੋ ਰਿਹਾ।
ਇਹ ਤੁਹਾਨੂੰ ਇੱਥੋਂ ਪਤਾ ਲੱਗਣਾ ਚਾਹੀਦਾ ਕਿ ਜਦੋਂ ਇੱਕ ਪੰਜਾਬ ਪੁਲਿਸ ਦੀ ਕਾਂਸਟੇਬਲ ਜਿਹੜੀ ਹਾਈ ਫਾਈ ਸੀਗੀ, ਉਹ ਫੜੀ ਗਈ, ਉਹਦੀ ਇੱਕ ਹਫ਼ਤੇ ਦੇ ਵਿੱਚ ਜੇ ਜ਼ਮਾਨਤ ਹੁੰਦੀ ਆ, ਤਾਂ ਇਹਦਾ ਮਤਲਬ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਆ ਇਹ ਨਸ਼ਿਆਂ ਵਿਰੁੱਧ, ਇਹ ਬਿਲਕੁਲ ਝੂਠ ਦੀ ਪੰਡ ਆ।
ਹੁਣ ਜਿਹੜਾ ਕੱਲ ਹੋਇਆ, ਕੁਝ ਬੰਦੇ ਜਿਹੜੇ ਆ ਕੱਲ ਵਿੱਚ ਸਪੀਚ ਕਰਦੇ ਸੀ ਤੇ ਆਮ ਆਦਮੀ ਪਾਰਟੀ ਦਾ ਉਹ ਲੀਡਰ ਵੀ ਸੀਗਾ, ਉਹਨ ਕਿਹਾ ਵੀ ਸਾਡਾ ਸਾਨੂੰ ਵੀ ਕੌਨਫੀਡੈਂਸ ਵਿੱਚ ਨਹੀਂ ਲਿਆ। ਅੱਜ ਉਹਨਾਂ ਨੇ ਆਪਣੇ ਘਰ ਉਹਨਾਂ ਨੂੰ ਬੁਲਾਇਆ। ਮੇਰਾ ਖਿਆਲ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਦਾ ਧੰਨਵਾਦ ਆ। ਔਰ ਰਹੀਮਪੁਰ ਜਿਹੜੇ ਵਾਸੀ ਇੱਥੇ ਆਏ ਆ, ਉਹਨਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਪੂਰੀ ਤਰ੍ਹਾਂ ਖੜੀ ਆ।
ਤੇ ਸਰ, ਜਿਸ ਤਰ੍ਹਾਂ ਭਗਵੰਤ ਮਾਨ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਆ ਪੀਲਾ ਪੰਜਾ ਵੀ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਿਤੇ ਵੀ ਘਬਰਨ ਦੀ ਲੋੜ ਨਹੀਂ। bahujan samaj party ਜਿੰਦਾਬਾਦ।
ਇਹ ਸਰਕਾਰ ਜਿਹੜੇ ਵਾਅਦੇ ਕਰਕੇ ਆਈ ਆ, ਇਹ ਬਿਲਕੁਲ ਉਹਦੇ ਉਲਟ ਆ।
jai bhim ji, ਜੈ ਭਾਰਤ।
ਇਹ ਤਾਂ ਕਹਿੰਦੇ ਸੀ ਅਸੀਂ ਗਰੀਬਾਂ ਨੂੰ ਘਰ ਬਣਾ ਕੇ ਦੇਣੇ ਆ, ਪਰ ਉਹ ਇਹ ਰਾਜਨੀਤਿਕ ਤੌਰ ਤੇ ਜੋ ਗਰੀਬ ਲੋਕ ਆ ਉਹਨਾਂ ਨੂੰ ਬੇਜ਼ਮੀਨਾ ਕਰਨਾ ਚਾਹੁੰਦੀ ਆ, ਔਰ ਜਿਹੜੇ ਲੋਕ ਪੰਜਾਹ ਪੰਜਾਹ ਸਾਲ ਤੋਂ ਕਾਬਜ਼ ਆ ਉਹਨਾਂ ਨੂੰ ਇਹ ਗਰੀਬਾਂ ਨੂੰ ਉੱਥੋਂ ਘਰ ਢਾਉਣਾ ਚਾਹੁੰਦੀ।
ਮੈਂ ਬੇਨਤੀ ਕਰੂੰਗਾ ਸਾਡੇ ਲੇਡੀਜ਼ ਵਿੰਗ ਜ਼ਿਲ੍ਹੇ ਦੇ ਕਨਵੀਨਰ ਸਾਡੇ ਭੈਣ ਜੀ ਬੀਬੀ ਮਿੰਦਰ ਕੌਰ ਜੀ ਔਰ ਕ੍ਰਿਸ਼ਨਾ ਭੈਣ ਜੀ, ਜਿਨ੍ਹਾਂ ਨੂੰ ਲੇਡੀਜ਼ ਵਿੰਗ ਦੇ ਕਨਵੀਨਰ ਲਾਇਆ, ਮੈਂ ਬੇਨਤੀ ਕਰੂੰਗਾ ਕ੍ਰਿਸ਼ਨਾ ਭੈਣ ਜੀ ਨੂੰ ਉਹ ਇੱਕ ਮਿੰਟ ਲਈ ਮੰਚ ਤੇ ਆਉਣ, ਇੱਕ ਮਿੰਟ ਲਈ ਆਪਣੀ ਹਾਜ਼ਰੀ ਲਵਾ ਲੈਣ।
ਪਰ bahujan samaj party ਸਾਡੇ ਪੰਜਾਬ ਦੇ ਪ੍ਰਧਾਨ ਜੀ ਜਿਹੜੇ ਉਹ ਹਰੀਮਪੁਰ ਘਰ ਢਾਉਣ ਆਏ ਸੀ, ਉੱਥੇ ਪਹੁੰਚੇ ਔਰ ਪ੍ਰਸ਼ਾਸਨ ਨੂੰ ਤਾੜਨਾ ਕੀਤੀ ਵੀ ਨਹੀਂ ਘਰ ਤਾਂ ਕੀ ਢਾਉਣੇ, ਪ੍ਰਸ਼ਾਸਨ ਉਹਨਾਂ ਦੀ ਇੱਕ ਇੱਟ ਵੀ ਹਿਲਾ ਕੇ ਨਹੀਂ ਹਿਲਾ ਨਹੀਂ ਸਕਦਾ।
ਉਸ ਤੋਂ ਬਾਅਦ ਬੀਬੀ ਮਿੰਦਰ ਕੌਰ ਜੀ, ਉਹ ਵੀ ਇੱਕ ਮਿੰਟ ਲਈ। ਅੱਜ ਦਾ ਜਿਹੜਾ ਏਜੰਡਾ ਆ, ਆਪਾਂ ਏਜੰਡੇ ਤੇ ਬੋਲਣਾ, ਨਸ਼ਿਆਂ ਦੇ ਵਿਰੁੱਧ ਰੋਸ ਮਾਰਚ ਆ, ਇਸੇ ਵਿਸ਼ੇ ਤੇ ਬੋਲਣਾ ਆਪਾਂ। ਧੰਨਵਾਦ।
ਤੇ ਜਿਸ ਤਰ੍ਹਾਂ ਸਾਨੂੰ ਗਰੀਬਾਂ ਦੇ ਘਰ ਜਿਹੜੇ ਆ ਹਰੀਮਪੁਰ ਦੇ ਵਿੱਚ ਢਾਏ ਗਏ ਆ, ਤੇ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਉਹਦੇ ਬਾਰੇ ਸਰ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਨੋਟਿਸ ਨੋਟਿਸ ਕੱਢੇ ਆ, ਇਹ bahujan samaj party ਨੇ ਇਹਦੇ ਖਿਲਾਫ ਵੱਡਾ ਅੰਦੋਲਨ ਉਲੀਕਣ ਦਾ ਫੈਸਲਾ ਕੀਤਾ।
ਜੈ ਭੀਮ, ਜੈ ਭਾਰਤ। ਅੱਜ ਜਿਹੜਾ ਸਾਡਾ ਇਹ ਏਜੰਡਾ ਹੈਗਾ, ਇਹ ਨਸ਼ਿਆਂ ਦੇ ਖਿਲਾਫ ਆ।
ਜਦੋਂ ਵੀ ਉਹ ਘਰ ਢਾਉਣਗੇ, bahujan samaj party ਉਹ ਗਰੀਬ ਲੋਕਾਂ ਦੇ ਹੱਕ ਦੇ ਵਿੱਚ ਖੜੇਗੀ।
ਮੈਂ ਜਿੰਨੇ ਵੀ ਇੱਥੇ ਲੀਡਰਸ਼ਿਪ, ਸਾਡੀ bahujan samaj party ਦੀ ਲੀਡਰਸ਼ਿਪ, ਸਾਡੀਆਂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।